ਨਾਨਕ ਸਿੰਘ, ਜੋ ਸਿਰਫ ਉੱਨੀ ਸਾਲਾਂ ਦਾ ਸੀ, ਜੋ ਪਿਛਲੇ ਕੁਝ ਮਹੀਨੇ ਤੋਂ ਮੁੰਬਈ ਨੇੜੇ ਕਿਸੇ ਕੰਪਨੀ 'ਚ ਕੰਮ ਕਰ ਰਿਹਾ ਸੀ ਅਤੇ ਜਦ ਬੀਤੇ ਕੱਲ ਉਹ ਆਪਣੇ ਪਿੰਡ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਹੀ ਉਸਦੇ ਕੁਝ ਦੋਸਤ ਉਸ ਨੂੰ ਮਿਲ ਜਾਂਦੇ ਨੇ ਅਤੇ ਆਪਣੇ ਨਾਲ ਲੈ ਕੇ ਚਲੇ ਜਾਂਦੇ ਨੇ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੋਸਤਾਂ ਨੇ ਆਪਣੇ ਨਾਨਕ ਦੋਸਤ ਨੂੰ ਕੁਝ ਨਸ਼ੀਲੀ ਦਵਾਈ ਪਿਲਾਈ ਅਤੇ ਉਸ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰ ਉਹ ਦੋਸਤ ਜਦੋਂ ਨਾਨਕ ਨੂੰ ਮਿਲੇ ਤਾਂ ਉਹਨਾਂ ਨੇ ਉਸ ਦੋਸਤ ਦੇ ਨਾਲ ਅਜਿਹਾ ਧੋਖਾ ਕਿਉਂ ਕੀਤਾ, ਨਸ਼ੀਲੀ ਦਵਾਈ ਪਿਲਾ ਕੇ ਆਖਿਰਕਾਰ ਆਪਣੇ ਹੀ ਦੋਸਤ ਦਾ ਕਤਲ ਕਿਉਂ ਕਰ ਦਿੱਤਾ? ਤੇ ਆਓ ਤੁਹਾਨੂੰ ਪੂਰਾ ਮਾਮਲਾ ਵਿਸਤਾਰ ਦੇ ਨਾਲ ਦੱਸਦੇ ਹਾਂ ਤੇ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੋਸਤਾਂ ਨੇ ਆਪਣੇ ਹੀ ਦੋਸਤ ਦੇ ਨਾਲ ਅਜਿਹਾ ਮਾੜਾ ਕਾਰਾ ਕੀਤਾ, ਇੱਥੋਂ ਤੱਕ ਕਿ ਹਥਿਆਰਾਂ ਦੇ ਨਾਲ ਹਮਲਾ ਕਰਕੇ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਦਾ ਕਤਲ ਹੀ ਕਰ ਛੱਡਿਆ।
ਹਾਂਜੀ, ਕਾਰਨ ਇਹ ਹੋਇਆ ਜੋ ਇਹ ਨਾ ਪੰਜ ਚਾਰ ਮਹੀਨੇ ਲਾ ਕੇ ਆਇਆ ਜੋ ਕੰਪਨੀ 'ਚ, ਇਹਦੇ ਕੋਲ ਪੈਸੇ ਹੀ ਕੋਈ ਕੋਈ ਸੱਠ ਸੱਤਰ ਹਜ਼ਾਰ ਰੁਪਈਆ ਅਤੇ ਲੈ ਕੇ ਆਇਆ। ਇਹਦੇ ਯਾਰਾਂ ਦੋਸਤਾਂ ਨੂੰ ਪਤਾ ਸੀ ਵੀ ਆ ਰਿਹਾ ਅਤੇ ਇਹਨੇ ਕਿਸੇ ਨੂੰ ਫੋਨ ਨਹੀਂ ਕੀਤਾ, ਕੋਈ ਘਰਦਿਆਂ ਨੂੰ ਜੇ ਪਤਾ ਸੀ ਵੀ ਆ ਰਿਹਾ, ਅਤੇ ਇਹਨਾਂ ਯਾਰਾਂ ਦੋਸਤਾਂ ਨੇ ਘਰ ਆਉਂਦੇ ਹੀ ਬੋਚ ਲਿਆ ਅਤੇ ਬਾਹਰ ਖੜ੍ਹ ਕੇ ਪੈਸੇ ਖੋਹਣ ਦੀ ਵਜ੍ਹਾ 'ਚ ਦਾਤਰ ਮਾਰ ਕੇ ਉਹਦਾ ਕਤਲ ਕੀਤਾ ਗਿਆ ਜੀ।
ਕਿਹੜੇ ਪਿੰਡ ਦੇ ਸੀ?
ਹਾਂਜੀ, ਉਹ ਚੀਮਾ ਖੁੱਡੀ ਦੇ ਦੱਸਦੇ ਜੋ।
ਨਹੀਂ ਨਹੀਂ, ਤੇ ਤੁਸੀਂ ਕਿਹੜੇ ਪਿੰਡ ਆ ਜਿਹੜੇ ਡੈਥ ਜਿਨ੍ਹਾਂ ਦੀ ਹੋਈ, ਕਿਹੜੇ ਪਿੰਡ ਦੇ?
ਹਾਂਜੀ। ਇਹ ਸ੍ਰੀ ਹਰਗੋਬਿੰਦਪੁਰ ਸ਼ਹਿਰ ਦੇ ਜੋ।
ਤੇ ਸਰ, ਆਏ ਕਿੱਥੋਂ ਸੀ ਇਹ, ਕਿਹੜੀ ਕੰਟਰੀ ਦਾ?
ਇਹ ਆਏ ਸੀ ਬੰਬੇ ਲਾਗੇ ਕੋਈ ਕੰਪਨੀ ਸੀ ਜਾਮਨਗਰ।
ਕੋਈ ਪੁਰਾਣੀ ਰੰਜਿਸ਼ ਵਗੈਰਾ?
ਹਾਂਜੀ, ਕੋਈ ਯਾਰੀ ਦੋਸਤ ਦੇ ਪਿੱਛੇ ਪੈਸੇ ਖਾਤਰ ਜੀ ਮਾਰਿਆ ਗਿਆ।
ਬੰਦੇ ਪਛਾਣ ਚ ਆਏ ਕੋਈ?
ਹਾਂਜੀ, ਬੰਦੇ ਪਛਾਣ 'ਚ ਆ ਗਏ ਜੀ।
ਕਿੰਨੀ ਕੁ ਉਮਰ ਇਹਨਾਂ ਦੀ?
ਇਹਨਾਂ ਦੀ ਹੈਗੀ ਸੀ ਉੱਨੀ ਕੁ ਸਾਲ ਦੀ।
ਪਰਚਾ ਕੋਈ ਹੈਗਾ?
ਪਰਚਾ ਹੋ ਗਿਆ ਵਾ ਤਿੰਨ ਸੌ ਦੋ ਦਾ ਜੀ।
ਠੀਕ ਹੈ।
ਇਹ ਅ, ਨਾਨਕ ਸਿੰਘ ਆ ਜੀ, ਪੁੱਤਰ ਬਲਕਾਰ ਸਿੰਘ, ਬਜਾਜਾ ਮਹੱਲਾ ਸ੍ਰੀ ਬਿੰਪਰ ਜੀ।
ਹਾਂਜੀ। ਇਹ ਕਿੱਥੇ ਕਤਲ ਹੋਇਆ ਉਹਨਾਂ ਦਾ?
ਇਹ ਕਤਲ ਜੀ ਇਹ ਪੱਚੀ ਤਰੀਕ ਨੂੰ ਕੰਪਨੀ ਚੋਂ ਆਇਆ ਜੀ ਤੇ ਇਹਨੂੰ ਦੋ ਜਣੇ ਜਿਹੜੇ ਆ ਵੀ ਘਰੋਂ ਬੁਲਾ ਕੇ ਲੈ ਗਏ ਜੀ ਤੇ ਮਾੜੀ ਬੁੱਚਾਂ ਕਮਾਦ ਚੋਂ ਇਹਦੀ ਲਾਸ਼ ਮਿਲੀ। ਇਹ ਤਿੰਨ ਸੌ ਦੋ ਦਾ ਪਰਚਾ ਤੁਹਾਨੂੰ ਦਰਜ ਕੀਤਾ ਜੀ।
ਬੰਦੇ ਅਰੈਸਟ ਹੋਏ ਕੋਈ?
ਕਿੰਨਾ ਦੇ ਉੱਤੇ ਕੀਤਾ?
ਅਰੈਸਟ ਨਹੀਂ, ਬੰਦੇ ਅਜੇ ਅਰੈਸਟ ਨਹੀਂ ਹੋਏ ਜੀ।
ਨਾਂ ਕੀ ਉਹਨਾਂ ਦਾ?
ਕਰਨ ਜੀ, ਕਰਨ ਤੇ ਇੱਕ ਹਰਪ੍ਰੀਤ ਹੈ ਵਾਸੀ ਚੀਮਾ ਖੁੱਡੀ।
ਰੰਜਿਸ਼ ਦਾ ਕੋਈ ਕਾਰਨ ਪਤਾ ਲੱਗਾ ਇਹਨਾਂ ਦੀ?
ਰੰਜਿਸ਼ ਪਹਿਲੋਂ ਕਿਤੇ ਛੇ ਮਹੀਨੇ ਤੂੰ ਤੂੰ ਮੈਂ ਮੈਂ ਹੋਈ ਇਹਨਾਂ ਦੀ ਜੀ। ਉਸ ਤੋਂ ਬਾਅਦ ਫਿਰ ਅਜੇ ਆਇਆ ਇਹ ਘਰ ਜੀ ਤੇ ਜਦੋਂ ਲੱਗ ਗਿਆ।
ਬਟਾਲਾ ਤੋਂ ਲੱਕੀ ਦੀ ਰਿਪੋਰਟ, S M Z news.